ਜੀ। ਗਉੜੀ ਕਬੀਰ ਜੀ। ਜਾ ਕੈ ਹਰਿ ਸਾ ਠਾਕੁਰ ਭਾਈ, ਮੁਕਤ ਅਨੰਤ ਪੁਕਾਰਨ ਜਾਈ। ਅਬ ਕਹੋ ਰਾਮ ਭਰੋਸਾ ਤੋਰਾ, ਤਬ ਕਾਹੂ ਕਾ ਕਵਨ ਨਿਹੋਰਾ। ਰਹਾਉ। ਤੀਨ ਲੋਕ ਜਾ ਕੈ ਹੈ ਭਾਰ, ਸੋ ਕਾਹੇ ਨ ਕਰੈ ਪ੍ਰਤਪਾਰ। ਕਹੋ ਕਬੀਰ ਇਕ ਬੁੱਧ ਵਿਚਾਰੀ, ਕਿਆ ਬਸ ਜੋ ਬਿਖ ਤੇ ਬਿਖ ਦੇ ਮਹਤਾਰੀ। ਗਉੜੀ ਕਬੀਰ ਜੀ। ਬਿਨ ਸਤ ਸਤੀ ਹੋਇ ਕੈਸੇ ਨਾਰ, ਪੰਡਤ ਦੇਖੋ ਹਿਰਦੈ ਵਿਚਾਰ। ਪ੍ਰੀਤ ਬਿਨਾ ਕੈਸੇ ਬੱਧੇ ਸਨੇਹ, ਜਬ ਲਗ ਰਸ ਤਬ ਲਗ ਨਹੀਂ ਨੇਹ। ਰਹਾਉ। ਸਾਹਨ ਸਤ ਕਰੇ ਜੀ ਆਪਣੈ, ਸੋ ਰਮਈਆ ਕੋ ਮਿਲੇ ਨ ਸੁਪਨੈ। ਤਨ ਮਨ ਧਨ ਗ੍ਰਹਿ ਸੌਂਪ ਸਰੀਰ, ਸੋਈ ਸੁਹਾਗਣ ਕਹੈ ਕਬੀਰ। ਗਉੜੀ ਕਬੀਰ ਜੀ। ਬਿਖਿਆ ਵਿਆਪਿਆ ਸਗਲ ਸੰਸਾਰ, ਬਿਖਿਆ ਲੈ ਡੂਬੀ ਪਰਵਾਰ। ਰੇ ਨਰ ਨਾਵ ਚੌੜ ਕਤ ਬੋੜੀ, ਹਰਿ ਸਿਉ ਤੂੜ ਬਿਖਿਆ ਸੰਗ ਜੋੜੀ। ਰਹਾਉ। ਸੁਰ ਨਰ ਦਾਦੇ ਲਾਗੀ ਆਗ, ਨਿਕਟ ਨੀਰ ਪਛ ਪੀਵਸ ਨ ਝਾਗ। ਚੇਤਤ ਚੇਤਤ ਨਿਕਸ ਨੀਰ, ਸੋ ਜਲ ਨਿਰਮਲ ਕਥਤ ਕਬੀਰ। ਗਉੜੀ ਕਬੀਰ ਜੀ। ਜਿਹ ਕੁਲ ਪੂਤ ਨਾ ਗਿਆਨ ਵਿਚਾਰੀ, ਵਿਧਵਾ ਕਛ ਨ ਭਈ ਮਹਤਾਰੀ। ਜਿਹ ਨਰ ਰਾਮ ਭਗਤ ਨਹਿ ਸਾਧੀ, ਜਨਮਤ ਕਛ ਨ ਮੂਓ ਅਪਰਾਧੀ। ਰਹਾਉ। ਮੁਚ ਮੁਚ ਗਰਭ ਗਏ ਕੀਨ ਬਚਿਆ, ਬੁੱਢ ਭੁਜ ਰੂਮ ਰੂਪ ਜੀਵੈ ਜਗ ਮਜਿਆ। ਕਹੋ ਕਬੀਰ ਜੈਸੇ ਸੁੰਦਰ ਸਰੂਪ, ਨਾਮ ਬਿਨਾ ਜੈਸੇ ਕੁਬਜ ਕੁਰੂਪ। ਗਉੜੀ ਕਬੀਰ ਜੀ। ਜੋ ਜਨ ਲੇ ਖਸਮ ਕਾ ਨਾਉ, ਤਿਨ ਕੈ ਸਦ ਬਲਿਹਾਰੇ ਜਾਉ। ਸੋ ਨਿਰਮਲ ਨਿਰਮਲ ਹਰਿ ਗੁਣ ਗਾਵੈ, ਸੋ ਭਾਈ ਮੇਰੇ ਮਨ ਭਾਵੈ। ਰਹਾਉ। ਜਿਹ ਘਟ ਰਾਮ ਰਹਿਆ ਭਰਪੂਰ, ਤਿਨ ਕੀ ਪਗ ਪੰਕਜ ਹਮ ਧੂਰ। ਜਾਤ ਜੁਲਾਹਾ ਮਤ ਕਾ ਧੀਰ, ਸਹਿਜ ਸਹਿਜ ਗੁਣ ਰਮੈ ਕਬੀਰ। ਗਉੜੀ ਕਬੀਰ ਜੀ। ਗਗਨ ਰਸਾਲ ਚੋਵੈ ਮੇਰੀ ਭਾਠੀ, ਸੰਚ ਮਹਾ ਰਸ ਤਨ ਭਇਆ ਕਾਠੀ। ਊਆ ਕੋ ਕਹੀਐ ਸਹਿਜ ਮਤਵਾਰਾ, ਪੀਵਤ ਰਾਮ ਰਸ ਗਿਆਨ ਵਿਚਾਰਾ। ਰਹਾਉ। ਸਹਿਜ ਕਲਾਲਨ ਜੋ ਮਿਲ ਆਈ, ਆਨੰਦ ਮਾਤੀ ਅਨਦਿਨ ਮਜਾਈ। ਚੀਨਤ ਚੀਤ ਨਿਰੰਜਨ ਲਾਇਆ, ਕਹੁ ਕਬੀਰ ਤਉ ਅਨੁਭਵ ਪਾਇਆ।
ਗਉੜੀ ਕਬੀਰ ਜੀ। ਮਨ ਕਾ ਸੁਭਾਉ ਮਨਿ ਵਿਆਪੀ, ਮਨੈ ਮਾਰ ਕਵਨ ਬਿਧ ਸਿਧ ਥਾਪੀ। ਕਉ ਸੋ ਮਨ ਜੋ ਮਨ ਮਾਰੈ, ਮਨ ਕੋ ਮਾਰ ਕਹੋ ਕਿਸ ਤਾਰੈ। ਰਹਾਉ। ਮਨ ਅੰਤਰ ਬੋਲੇ ਸਭ ਕੋਈ, ਮਨ ਮਾਰੇ ਬਿਨ ਭਗਤ ਨ ਹੋਈ। ਕਹੋ ਕਬੀਰ ਜੋ ਜਾਣੈ ਭੇਉ, ਮਨ ਮਧਸੂਦਨ ਤ੍ਰਿਭੁਵਨ ਦੇਉ। ਗਉੜੀ ਕਬੀਰ ਜੀ। ਓ ਜੋ ਦੀਸੈ ਅੰਬਰ ਤਾਰੇ, ਤੇ ਕਿਨੋ ਚੀਤੈ ਚੀਤਨ ਹਾਰੇ। ਕਹੋ ਰੇ ਪੰਡਤ ਅੰਬਰ ਕਾ ਸਿਉ ਲਾਗਾ, ਬੂਝੇ ਬੂਝਨ ਹਾਰ ਸੁਭਾਗਾ। ਰਹਾਉ। ਸੂਰਜ ਚੰਦ ਕਰੇ ਉਜਿਆਰਾ, ਸਭ ਮੈ ਪਸਰਿਆ ਬ੍ਰਹਮ ਪਸਾਰਾ। ਕਹੁ ਕਬੀਰ ਜਾਣੇਗਾ ਸੋਈ, ਹਿਰਦੈ ਰਾਮ ਮੁਖ ਰਾਮੇ ਹੋਈ। ਗਉੜੀ ਕਬੀਰ ਜੀ। ਵੇਦ ਕੀ ਪੁੱਤਰੀ ਸਿਮਰਤ ਭਾਈ, ਸਾਂਕਲ ਜੇਵਰੀ ਲੈ ਆਈ। ਆਪਨ ਨਗਰ ਆਪ ਤੇ ਬਾਂਧਿਆ, ਮੋਕੇ ਫਾਦ ਕਾਲ ਸਰਸੰਧਿਆ। ਰਹਾਉ। ਕਟੀ ਨ ਕਟੈ ਟੂਟ ਨ ਜਾਈ, ਸਾ ਸਾਪਨ ਹੋਇ ਜਗ ਕੋ ਖਾਈ। ਹਮ ਦੇਖਤ ਜਿਨ ਸਭ ਜਗ ਲੂਟਿਆ, ਕਹੋ ਕਬੀਰ ਮੈਂ ਰਾਮ ਕੈ ਛੂਟਿਆ। ਗਉੜੀ ਕਬੀਰ ਜੀ। ਦੇ ਮੁਹਾਰ ਲਗਾਮ ਪਹਿਰਾਵੋ, ਸਗਲ ਤਾਂ ਜੀਨ ਗਗਨ ਦੌਰਾਵੋ। ਆਪਣੇ ਵਿਚਾਰ ਅਸਵਾਰੀ ਕੀਜੈ, ਸਹਿਜ ਕੈ ਪਾਵਰੜੈ ਪਗ ਧਰ ਲੀਜੈ। ਰਹਾਉ। ਚਲ ਰੇ ਬੈਕੁੰਠ ਤੁਝੇ ਲੈ ਤਾਰੋ, ਹਿੰਚੈ ਤਾਂ ਪ੍ਰੇਮ ਕੈ ਚਾਬੁਕ ਮਾਰੋ। ਕਹਿਤ ਕਬੀਰ ਭਲੇ ਸਵਾਰਾ, ਵੇਦ ਕਤੇਬ ਤੇ ਰਹੇ ਨਿਰਾਰਾ। ਗਉੜੀ ਕਬੀਰ ਜੀ। ਜੇ ਮੁਖ ਪੰਚ ਅੰਮ੍ਰਿਤ ਖਾਈ, ਤੇ ਮੁਖ ਦੇਖਤ ਲੂਕ ਟਲਾਈ। ਇਕ ਦੁਖ ਰਾਮ ਰਾਇ ਕਾਟੋ ਮੇਰਾ, ਅਗਨ ਦਹਿ ਅਰ ਗਰਭ ਬਸੇਰਾ। ਰਹਾਉ। ਕਾਂ ਭੁਗਤੀ ਬਹੁ ਬਿਧ ਭਾਂਤੀ, ਕੋ ਜਾਰੀ ਕੋ ਗੱਡ ਲੈ ਮਾਟੀ। ਕਹੋ ਕਬੀਰ ਹਰ ਚਰਨ ਦਿਖਾਵੋ, ਪਾਛੇ ਤੇ ਜਮ ਕਿਉ ਨ ਪਠਾਵੋ। ਗਉੜੀ ਕਬੀਰ ਜੀ। ਆਪੇ ਪਾਵਕ ਆਪੇ ਪਵਨਾ, ਜਾਰੇ ਖਸਮ ਤਾ ਰਾਖੇ ਕਵਨਾ। ਰਾਮ ਜਪਤ ਤਨ ਜਰ ਕੀ ਨ ਜਾਈ, ਰਾਮ ਨਾਮ ਚਿਤ ਰਹਿ ਸਮਾਈ। ਰਹਾਉ। ਕਾ ਕੋ ਜਾਰੇ ਕਾਹੀ ਹੋਏ ਹਾਨ, ਨਟ ਵਟ ਖੇਲੇ ਸਾਰੰਗ ਪਾਨ। ਕਹੋ ਕਬੀਰ ਅੱਖਰ ਦੁਇ ਭਾਖ, ਹੋਏਗਾ ਖਸਮ ਤਾ ਲੇਗਾ ਰਾਖ।
ਗਉੜੀ ਕਬੀਰ ਜੀ ਦਉਪਦੇ। ਨਾਮੈ ਜੋਗ ਧਿਆਨ ਚਿਤ ਲਾਇਆ, ਬਿਨ ਬੈਰਾਗਨ ਛੂਟਸ ਮਾਇਆ। ਕੈਸੇ ਜੀਵਨ ਹੋਏ ਹਮਾਰਾ, ਜਬ ਨ ਹੋਏ RAM ਨਾਮ ਆਧਾਰਾ। ਰਹਾਉ। ਕਹੋ ਕਬੀਰ ਖੋਜੋ ਅਸਮਾਨ, RAM ਸਮਾਨ ਨਾ ਦੇਖੋ ਆਨ। ਗਉੜੀ ਕਬੀਰ ਜੀ। ਜਿਹ ਸਿਰ ਰਚ ਰਚ ਬਾਂਧਤ ਪਾਗ, ਸੋ ਸਿਰ ਚੁੰਚ ਸਵਾਰੇ ਕਾਗ। ਇਸ ਤਨ ਧਨ ਕੋ ਕਿਆ ਗਰਬਈਆ, RAM ਨਾਮ ਕਾਹੀ ਨਾ ਦ੍ਰਿੜਈਆ। ਰਹਾਉ। ਕਹਿਤ ਕਬੀਰ ਸੁਨੋ ਮਨ ਮੇਰੇ, ਇਹੀ ਹਵਾਲ ਹੋਏਗੇ ਤੇਰੇ। ਰਾਗ ਗਉੜੀ ਗੁਆਰਰੀ ਅਸ਼ਟਪਦੀ। ਕਬੀਰ ਜੀ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਸੁਖ ਮੰਗਤ ਦੁਖ ਆਗੇ ਆਵੈ, ਸੋ ਸੁਖ ਹਮੋ ਨ ਮੰਗਿਆ ਭਾਵੈ। ਵਿਖਿਆ ਅਜੋ ਸੁਰਤ ਸੁਖ ਆਸਾ, ਕੈਸੇ ਹੋਈ ਹੈ ਰਾਜਾ ਰਾਮ ਨਿਵਾਸਾ। ਰਹਾਉ। ਇਸ ਸੁਖ ਤੇ ਬ੍ਰਹਮ ਡਰਾਨਾ, ਸੋ ਸੁਖ ਹਮੋ ਸਾਚ ਕਰ ਜਾਨਾ। ਸਨਕਾਦਿਕ ਨਾਰਦ ਮੁਨ ਸੇਖਾ, ਤਿਨ ਭੀ ਤਨ ਮੈਂ ਮਨ ਨਹੀਂ ਪੇਖਾ। ਇਸ ਮਨ ਕਉ ਕੋਈ ਖੋਜੋ ਭਾਈ, ਤਨ ਛੂਟੈ ਮਨ ਕਹਾਂ ਸਮਾਈ। ਗਉੜੀ ਗੁਰ ਪ੍ਰਸਾਦੀ ਜੈ ਦੇਉ ਨਾਮਾ, ਭਗਤ ਕੈ ਪ੍ਰੇਮ ਇਨ ਹੀ ਹੈ ਜਾਨਾ। ਇਸ ਮਨ ਕੋ ਨਹੀਂ ਅਵਰ ਜਾਨਾ, ਜਿਸ ਕਾ ਭਰਮ ਗਿਆ ਤਿਨ ਸਾਚ ਪਛਾਨਾ। ਇਸ ਮਨ ਕੋ ਰੂਪ ਨ ਰਖਿਆ ਕਾਈ, ਹੁਕਮੈ ਹੋਇਆ ਹੁਕਮ ਬੂਝ ਸਮਾਈ। ਇਸ ਮਨ ਕਾ ਕੋਈ ਜਾਣੈ ਭੇਉ, ਇਹ ਮਨ ਲੀਨ ਭਏ ਸੁਖ ਦੇਉ। ਜੀਉ ਏਕ ਅਰ ਸਗਲ ਸਰੀਰਾ, ਇਸ ਮਨ ਕੋ ਰਵ ਰਹੇ ਕਬੀਰਾ। ਗਉੜੀ ਗੁਆਰੜੀ। ਅਹਨਿਸ ਏਕ ਨਾਮ ਸੋ ਜੋ ਜਾਗੇ, ਅਹਨਿਸ ਏਕ ਨਾਮ ਜੋ ਜਾਗੇ, ਕੇਤਕ ਸਿੱਧ ਭਏ ਲਿਵ ਲਾਗੇ। ਰਹਾਉ। ਸਾਧਕ ਸਿੱਧ ਸਗਲ ਬਨਹਾਰੇ, ਏਕ ਨਾਮ ਕਲਪ ਤਰ ਤਾਰੇ। ਜੋ ਹਰ ਹਰੇ ਸੋ ਹੋਏ ਨ ਆਨਾ, ਕਹਿ ਕਬੀਰ RAM ਨਾਮ ਪਛਾਨਾ। ਗਉੜੀ ਭੀ ਸੋਰਠ ਪੀ। ਰੇ ਜੀ ਨ ਲਜ ਲਾਜਤ ਨਾਹੀ, ਹਰ ਤਜ ਕਤ ਕਾਹੂ ਕੇ ਜਾਹੀ। ਰਹਾਉ। ਜਾ ਕੋ ਠਾਕੁਰ ਊਚਾ ਹੋਈ, ਸੋ ਜਨ ਪਰ ਘਰ ਜਾਤ ਨ ਸੋਹੀ। ਸੋ ਸਾਹਿਬ ਰਹਾ ਭਰਪੂਰ, ਸਦਾ ਸੰਗ ਨਾਹੀ ਹਰ ਦੂਰ। ਕਵਲਾ ਚਰਨ ਸ਼ਰਨ ਹੈ ਜਾ ਕੇ, ਕਹੋ ਜਨ ਕਾ ਨਾਹੀ ਕਰਤਾ ਕੇ। ਸਭ ਕੋ ਕਹੇ ਜਾਸ ਕੀ ਬਾਤਾ, ਸੋ ਸਮਰੰਥ ਨਿਜ ਪਤ ਹੈ ਦਾਤਾ।
ਕਹੈ ਕਬੀਰ ਪੂਰਨ ਜਗ ਸੋਈ, ਜਾ ਕੇ ਹਿਰਦੈ ਅਵਰ ਨ ਹੋਈ। ਕੌਣ ਕਪੂਤ ਪਿਤਾ ਕੋ ਕਾਕੋ, ਕੌਣ ਮਰੇ ਕੋ ਦੇ ਸੰਤਾਪੋ। ਹਰ ਠੱਗ ਜਗ ਕੋ ਠਗੌਰੀ ਲਾਈ, ਹਰ ਕੇ ਬਿਯੋਗ ਕੈਸੇ ਜੀਉ ਮੇਰੀ ਮਾਈ। ਰਹਾਉ। ਕੌਣ ਕੋ ਪੁਰਖ ਕੌਣ ਕੀ ਨਾਰੀ, ਆ ਤਤ ਲਿਹੁ ਸਰੀਰ ਵਿਚਾਰੀ। ਕਹਿ ਕਬੀਰ ਠੱਗ ਸਿਉ ਮਨ ਮਾਨਿਆ, ਗਈ ਠਗੌਰੀ ਠੱਗ ਪਹਿਚਾਨਿਆ। ਅਬ ਮੋਕੋ ਭਈ ਰਾਜਾ ਰਾਮ ਸਹਾਈ, ਜਨਮ ਮਰਨ ਕਟ ਪਰਮ ਗਤ ਪਾਈ। ਰਹਾਉ। ਸਾਧੂ ਸੰਗਤ ਦਿਓ ਰਲਾਈ, ਪੰਚ ਦੂਤ ਤੇ ਲਿਓ ਛਡਾਈ। ਅੰਮ੍ਰਿਤ ਨਾਮ ਜਪੋ ਜਪ ਰਸਨਾ, ਅਮੋਲ ਦਾਸ ਕਰ ਲੀਨੋ ਆਪਣਾ। ਸਤਿਗੁਰ ਕੀਨੋ ਪਰਉਪਕਾਰ, ਕਾਢ ਲੀਨ ਸਾਗਰ ਸੰਸਾਰ। ਚਰਨ ਕਮਲ ਸਿਉ ਲਾਗੀ ਪ੍ਰੀਤ, ਗੋਬਿੰਦ ਬਸੈ ਨੀਤਾ ਨਿਤ ਚੇਤ। ਮਾਇਆ ਤਪਤ ਬੁਝਿਆ ਅੰਗਿਆਰ, ਮਨ ਸੰਤੋਖ ਨਾਮ ਆਧਾਰ। ਜਲ ਥਲ ਪੂਰ ਰਹੇ ਪ੍ਰਭ ਸੁਆਮੀ, ਜਤਿ ਪੇਖੋ ਤਤ ਅੰਤਰ ਜਾਮੀ। ਆਪਣੀ ਭਗਤ ਆਪ ਹੀ ਦ੍ਰਿੜਾਈ, ਪੂਰਬ ਲਿਖਤ ਮਿਲਿਆ ਮੇਰੀ ਮਾਇ ਮੇਰੇ ਭਾਈ। ਜਿਸ ਕਿਰਪਾ ਕਰੇ ਤਿਸ ਪੂਰਨ ਸਾਜ, ਕਬੀਰ ਕੋ ਸੁਆਮੀ ਗਰੀਬ ਨਿਵਾਜ। ਜਲ ਹੈ ਸੂਤਕ ਥਲ ਹੈ ਸੂਤਕ, ਸੂਤਕ ਓਪਤ ਹੋਈ। ਜਨਮੈ ਸੂਤਕ ਮੂਏ ਫੁਨ ਸੂਤਕ, ਸੂਤਕ ਪਰਜ ਬਗੋਈ। ਕਹੋ ਰੇ ਪੰਡੀਆ ਕੌਣ ਪਵੀਤਾ, ਐਸਾ ਗਿਆਨ ਜਪੋ ਮੇਰੇ ਮੀਤਾ। ਰਹਾਉ। ਨੈਣੋ ਸੂਤਕ ਬੈਨੋ ਸੂਤਕ, ਸੂਤਕ ਸ਼ਰਮਨੀ ਹੋਈ। ਊਠਤ ਸੂ ਬੈਠਤ ਸੂਤਕ ਲਾਗੈ, ਸੂਤਕ ਪਰੇ ਰਸੋਈ। ਫਾਸਨ ਕੀ ਬਿਧ ਸਭ ਕੋ ਜਾਣੈ, ਛੂਟਨ ਕੀ ਇਕ ਕੋਈ। ਕਹਿ ਕਬੀਰ ਰਾਮ ਹਿਰਦੈ ਵਿਚਾਰੈ, ਸੂਤਕ ਤਿਨੈ ਨ ਹੋਈ। ਗਉੜੀ। ਝਗਰਾ ਏਕ ਨਿਬੇਰੋ ਰਾਮ, ਜਾਉ ਤੁਮ ਆਪਣੇ ਜਨ ਸਉ ਕਾਮ। ਰਹਾਉ। ਏ ਮਨ ਬੜਾ ਕੇ ਜਾ ਸੋ ਮਨ ਮਾਨਿਆ, ਰਾਮ ਬੜਾ ਕੇ ਰਾਮੇ ਜਾਣਿਆ। ਬ੍ਰਹਮਾ ਬੜਾ ਕੇ ਸਾਜ ਜਾ ਸੋ ਪਾਇਆ, ਵੇਦ ਬੜਾ ਕੇ ਜਹਾਂ ਤੇ ਆਇਆ। ਕਹਿ ਕਬੀਰ ਹਉ ਭਇਆ ਉਦਾਸ, ਤੀਰਥ ਬੜਾ ਕੇ ਹਰ ਕਾ ਦਾਸ। ਰਾਗ ਗਉੜੀ ਚੇਤੀ। ਦੇਖੋ ਭਾਈ ਗਿਆਨ ਕੇ ਆਏ ਆਂਧੀ, ਸਭੇ ਉਡਾਨੀ ਭਰਮ ਕੀ ਟਾਟੀ, ਰਹੇ ਨ ਮਾਇਆ ਬਾਂਧੀ। ਰਹਾਉ। ਦੁਚਿੱਤੇ ਕੀ ਦਇ ਥੂਨ ਗਿਰਾਨੀ, ਮੋਹ ਬਲੇਡਾ ਟੂਟਾ।
ਤ੍ਰਿਸ਼ਨਾ ਛਾਨ ਪਰੀ ਧਰ ਉਪਰ, ਦੁਰਮਤਿ ਭਾਂਡਾ ਫੂਟਾ। ਆਂਧੀ ਆਸ਼ੈ ਆਂਧੀ ਪਾਛੈ, ਜੋ ਜਲ ਪਰਖੈ ਬਰਖੈ। ਆਂਧੀ ਪਾਛੈ ਜੋ ਜਲ ਬਰਖੈ, ਤਹ ਤੇਰਾ ਜਨ ਭੀਨਾ। ਕਹਿ ਕਬੀਰ ਮਨ ਭਇਆ ਪਰਗਾਸਾ, ਉਦੈ ਭਾਨ ਜਬ ਚੀਨਾ।